ਕਿਹਾ ਨਿਹੰਗ ਖਾਨੇ, ਸ਼ਾਹ ਜੀ ਲੜਕੀ ਤੋਂ ਪੁੱਛ ਲੈਣਾ, ਜੇ ਸੁੱਤਾ ਦਮਾਦ ਨਹੀਂ ਉਸ ਨੂੰ ਹੁਣੇ ਉਠਾ ਕੇ ਕਹਿਣਾ ਕਾਹੋ ਲਾਗੇ। ਮੁਮਤਾਜ਼ ਬਤਾ ਮੈਨੂੰ ਬਰਖੁਰਦਾਰ ਸੁੱਤਾ ਕੇ ਜਾਗੇ, ਮੁਮਤਾਜ਼ ਬਤਾ ਮੈਨੂੰ ਬਰਖੁਰਦਾਰ ਸੁੱਤਾ ਕੇ ਜਾਗੇ।
ਅੱਬਾ ਜੀ ਦਿਨ ਸਾਰਾ ਵਿਲਕਦਾ ਰਿਹਾ, ਨੀਂਦ ਨਾ ਆਈ, ਥੋੜਾ ਚਿਰ ਹੋ ਗਿਆ ਹੈ ਉਸ ਨੂੰ ਕਰ ਗਈ ਅਸਰ ਦਵਾਈ, ਬਦਲਿਆ ਚਿਹਰਾ ਹੈ, ਮਸਾਂ ਆਰਾਮ ਲਿਆ, ਸੁਖੀ ਹੋ ਸੌ ਰਿਹਾ ਹੈ ਚੰਨ ਮੇਰਾ, ਹੈ ਮਸਾਂ ਆਰਾਮ ਲਿਆ, ਸੁਖੀ ਹੋ ਸੌ ਰਿਹਾ ਹੈ ਚੰਨ ਮੇਰਾ।
ਆਓ ਸ਼ਾਹ ਜੀ ਧੀ ਸਦਰ ਰਖੇ, ਰਹਿੰਦਾ ਕੋਲ ਦਮਾਦ ਹਮਾਰਾ, ਨਾ ਗੁਰੂ ਵੇਖਿਆ ਹੈ ਨਾ ਕੋਈ ਵੇਖਿਆ ਸਿੰਘ ਪਿਆਰਾ, ਲੰਘ ਗਏ ਆਗੇ। ਮੁਮਤਾਜ਼ ਬਤਾ ਮੈਨੂੰ ਬਰਖੁਰਦਾਰ ਸੁੱਤਾ ਕੇ ਜਾਗੇ, ਮੁਮਤਾਜ਼ ਬਤਾ ਮੈਨੂੰ ਬਰਖੁਰਦਾਰ ਸੁੱਤਾ ਕੇ ਜਾਗੇ।
ਮੈਂ ਸੇਵਾ ਕਰਦੀ ਹਾਂ ਬਣ ਕੇ ਤੇ ਚਰਨਾਂ ਦੀ ਦਾਸੀ, ਉੱਠ ਕੇ ਤੁਰ ਸਕਦੇ ਨਹੀਂ ਬਹੁਤੀ ਚਿਹਰੇ ਤੇ ਉਦਾਸੀ, ਬਦਲਿਆ ਚਿਹਰਾ ਹੈ ਮਸਾਂ ਆਰਾਮ ਲਿਆ, ਸੁਖੀ ਹੋ ਸੌ ਰਿਹਾ ਹੈ ਚੰਨ ਮੇਰਾ, ਹੈ ਮਸਾਂ ਆਰਾਮ ਲਿਆ, ਸੁਖੀ ਹੋ ਸੌ ਰਿਹਾ ਹੈ ਚੰਨ ਮੇਰਾ।
ਆ ਬੇਟਾ ਖਾਂ ਕਹਿੰਦੇ ਨੇ, ਬੇਟਾ ਖਾਂ ਕਹਿੰਦੇ ਨੇ, ਥੋੜਾ ਫਰਕ ਪਵੇ ਤਾਂ ਦੱਸਣਾ, ਬੇਸੁਰਤੀ ਸੁਰਤ ਕਰੇ ਸ਼ਾਹ ਜੀ ਇਹ ਗੱਲ ਸਾਡੇ ਵਸ ਨਾ, ਕਰਮ ਠੱਗਿਆ ਗਏ। ਮੁਮਤਾਜ਼ ਬਤਾ ਮੈਨੂੰ ਬਰਖੁਰਦਾਰ ਸੁੱਤਾ ਕੇ ਜਾਗੇ, ਮੁਮਤਾਜ਼ ਬਤਾ ਮੈਨੂੰ ਬਰਖੁਰਦਾਰ ਸੁੱਤਾ ਕੇ ਜਾਗੇ।
ਅੱਬਾ ਜੀ ਬੋਲਣ ਨਾ ਮੇਰੇ ਕਿਸਮਤ ਦੇ ਹਮਸਾਏ, ਅੱਬਾ ਜੀ ਬੋਲਣ ਨਾ ਮੇਰੇ ਕਿਸਮਤ ਦੇ ਹਮਸਾਏ, ਅੱਲਾ ਹੀ ਰਹਿਮ ਕਰੇ ਖੋਟੇ ਦਿਨ ਮੇਰੇ ਤੇ ਆਏ, ਦੁਖੀ ਚਫੇਰਾ ਹੈ ਮਸਾਂ ਆਰਾਮ ਲਿਆ, ਸੁਖੀ ਹੋ ਸੌ ਰਿਹਾ ਹੈ ਚੰਨ ਮੇਰਾ, ਹੈ ਮਸਾਂ ਆਰਾਮ ਲਿਆ, ਸੁਖੀ ਹੋ ਸੌ ਰਿਹਾ ਹੈ ਚੰਨ ਮੇਰਾ।
ਆਓ ਦਰਵਾਜ਼ੇ ਤੱਕ ਤੇਰੇ ਚੋਂਦਾ ਖੂਨ ਕਿਸ ਤਰ੍ਹਾਂ ਆਇਆ, ਇਸਲਾਮੀ ਮਿੱਤਰ ਤੋਂ ਸਾਨੂੰ ਇਸ ਭੁਲੇਖਾ ਪਾਇਆ, ਆ ਗਏ ਭਾਗੇ। ਮੁਮਤਾਜ਼ ਬਤਾ ਮੈਨੂੰ ਬਰਖੁਰਦਾਰ ਸੁੱਤਾ ਕੇ ਜਾਗੇ, ਮੁਮਤਾਜ਼ ਬਤਾ ਮੈਨੂੰ ਬਰਖੁਰਦਾਰ ਸੁੱਤਾ ਕੇ ਜਾਗੇ।
ਓ ਕਈ ਦੌੜੇ ਫਿਰਦੇ ਨਹੀਂ ਓ, ਕਈ ਦੌੜੇ ਫਿਰਦੇ ਨੇ ਇੱਥੇ ਸਿੱਖ ਬੰਦੇ ਸਰਕਾਰੀ, ਕਰਦੇ ਪਰਵਾਹ ਹੋਈ ਨਾ ਹਨ ਉਹ ਸਾਰੇ ਹੀ ਹੰਕਾਰੀ। ਮਰਦ ਪਲੇਰਾ ਹੈ ਮਸਾਂ ਆਰਾਮ ਲਿਆ, ਸੁਖੀ ਹੋ ਸੌਰਿਆ ਹੈ ਚੰਨ ਮੇਰਾ। ਹੈ ਮਸਾਂ ਆਰਾਮ ਲਿਆ, ਸੁਖੀ ਹੋ ਸੌਰਿਆ ਹੈ ਚੰਨ ਮੇਰਾ।
ਓ ਤੂੰ ਸੱਚ ਬਤਾ ਮੈਨੂੰ, ਤੂੰ ਸੱਚ ਬਤਾ ਮੈਨੂੰ, ਕਮਰੇ ਵਿੱਚ ਕੌਣ ਨੇ ਰਹਿੰਦੇ? ਫੜਨਾ ਗੋਬਿੰਦ ਸਿੰਘ ਨੂੰ, ਸਾਰੇ ਖਾਨ ਹੈਂਕੜੀ ਕਹਿੰਦੇ ਕਸਮਾਂ ਖਾ ਕੇ। ਮੁਮਤਾਜ਼ ਬਤਾ ਮੈਨੂੰ, ਬਰਖੁਰਦਾਰ ਸੁੱਤਾ ਕੇ ਜਾਗੇ? ਮੁਮਤਾਜ਼ ਬਤਾ ਮੈਨੂੰ, ਬਰਖੁਰਦਾਰ ਸੁੱਤਾ ਕੇ ਜਾਗੇ?
ਮੇਰੇ ਧੀ ਜਵਾਈ ਦੋਵੇਂ ਰਾਕੇ ਸਦਰ ਅੰਦਰ ਹਨ ਸੁੱਤੇ, ਤੋਹੀਨ ਕਰੋ ਸਾਡੀ ਹੋ ਕੇ ਤੇ ਇਸਲਾਮੀ ਕੁੱਤੇ ਨਿਕਰਮ ਚੰਗੇਰਾ। ਹੈ ਮਸਾਂ ਆਰਾਮ ਲਿਆ, ਸੁਖੀ ਹੋ ਸੌਰਿਆ ਹੈ ਚੰਨ ਮੇਰਾ। ਹੈ ਮਸਾਂ ਆਰਾਮ ਲਿਆ,
ਸੁਖੀ ਹੋ ਸੌਰਿਆ ਹੈ ਚੰਨ ਮੇਰਾ।